ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋ ਠੀਕ ਠਾਕ ਹੋ? ਚੜ੍ਹਦੀ ਕਲਾ ਤੇ ਅੱਜ ਦੀ ਵੀਡੀਓ ਬੜੀ ਘੈਂਟ ਹੋਣ ਵਾਲੀ ਆ। ਜੇ ਤੁਹਾਨੂੰ ਪੰਜਾਬ ਦਾ ਇੱਕ ਦਿਨ ਲਈ ਮੁੱਖ ਮੰਤਰੀ ਬਣਾ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਇਧਰ ਗਵਾਂਢ 'ਚ ਪੈਂਦੀਆਂ ਸੀ ਆਵਾਜ਼ਾਂ, ਮੈਂ ਉੱਥੇ ਜਾਂਦੇ ਆ ਤੇ ਇਹਨਾਂ ਨੂੰ ਪੁੱਛਦੇ ਆ ਸਵਾਲ ਇਹੀ, ਫਿਰ ਦੇਖਦੇ ਆ ਕੀ ਹੋ ਰਿਹਾ। ਅੱਜ ਇਧਰ ਅੱਜ ਲੈ ਵੀ ਅੱਜ ਤੇ ਕੰਮ ਕੁਕੜੋ ਕੁਕੜੀ।
ਅੱਜ ਬੰਦਾ ਆਖਣਾ ਬੰਦਾ ਹੋਣਾ ਬੰਦਿਆਂ ਨੂੰ ਨਹੀਂ, ਕੁੱਕੜੋ ਕੁੜੀ ਬੰਦੇ ਬੰਦਾ
ਫੇਰ ਤਾਂ ਬੱਕਰੋ ਬੱਕਰੀ।
ਬੱਕਰਾ ਬੱਕਰੇ ਦੇ ਖਰੋੜੇ ਕਹਿੰਦੇ ਬੱਕਰੇ ਦੇ ਖਰੋੜੇ।
ਇਹ ਹੁਣ ਬਰਫ਼ ਪਿਘਲਾਉਣੀ ਇਹਦਾ।
ਬੱਕਰੇ ਦੇ ਖਰੋੜੇ ਨਾ ਇਹਦੇ ਵਾਲ ਲਾ ਕੇ ਫੇਰ ਖਰੋੜੇ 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 ਬੱਕਰੇ ਲਿਆਏ ਆ ਸਪੈਸ਼ਲ।
ਨਾ ਵਾਲ।
ਅੱਛਾ, ਕੀ ਬਾਤ ਹੈ ਹੈ। ਫਿਰ ਮੈਂ ਸਹੀ ਕੰਮ ਕੀਤਾ।
ਨਹੀਂ ਨਹੀਂ
ਹਾਂਜੀ ਪੂਰਾ
ਮੈਂ ਸਵੇਰ ਦਾ ਕੁਛ ਨਹੀਂ ਖਾਦਾ ਸੀ। ਇਦਾਂ ਕਹੀ ਜਾਂਦੇ ਇਦਾਂ ਕਹੀ ਜਾਂਦੇ ਆ।
ਨਹੀਂ ਨਹੀਂ ਖਾ ਖਾਦਾ ਨਹੀਂ ਨਹੀਂ ਅਸੀਂ ਬੱਕਰੇ ਖਰੋੜਾ ਲੈ ਕੇ ਆਏ ਸਪੈਸ਼ਲ ਤਾਂ ਸਾਨੂੰ ਜਾ ਕੇ
ਇੱਧਰ ਇਹ ਤੁਹਾਡਿਆਂ ਦੇ ਇਧਰ ਬੜਾ ਕੰਮ ਟੋਕਾ ਟਕਾਈ ਚੱਲਿਆ ਹੈ।
ਨਹੀਂ, ਇਹ ਤਾਂ ਏਦਾਂ ਹੀ ਆ ਭਾਜੀ ਇਹ ਇਹ ਜੀ ਤੀਜਾ
ਤੀਜਾ ਬੰਦਾ?
ਤੀਜਾ
ਉਹ ਸਤਾਈ।
ਉਹ ਲੈ ਦੱਸ।
ਤੀਜਾ ਸੌਂ ਗਿਆ।
ਨਹੀਂ, ਉਹ ਵੀ ਅਸੀਂ ਮਾਰਕੀਟ ਉਹਨੇ ਐ ਘੰਟੇ ਮਹੀਨੇ ਘੰਟੇ ਬਹੁਤ ਲਾਏ।
ਹਾਂ ਕਿੱਡੇ ਬੋਲ ਆਏ।
ਉਹਨੂੰ ਮਾਰ ਕੇ ਨਹੀਂ, ਉਹ ਵੀ ਥੱਕਿਆ ਨਾ ਕੰਮ ਤੇ।
ਹਾਂ।
ਉਹਨੂੰ ਅਸੀਂ ਦੋਨੇ ਗਏ ਫਿਰ ਤਾਂ ਸਾਨੂੰ।
ਉਹ ਬੇਹੋਸ਼ ਹੋ ਗਿਆ।
ਅੱਛਾ, ਇਹ ਤਾਂ ਸਾਨੂੰ ਲੈ ਕੇ ਆਏ ਆ?
ਹਾਂ
ਤਾਂ ਸਾਨੂੰ ਜਾ ਕੇ ਆਏ।
ਬੱਕਰੇ ਬੱਕਰੇ ਦੇ ਆ?
ਆਹ ਬੱਕਰੇ ਦੇ ਆ। ਸਪੈਸ਼ਲ ਬੱਕਰੇ ਦੇ ਬੱਕਰੇ ਦੇ ਭਾਈ।
ਬੱਕਰੇ ਦੇ ਕਿ ਭੇ- ਇਹ ਭੇਡੂ ਦੇ ਆ? ਨਹੀਂ, ਕਹਿੰਦੇ ਤਾਂ ਬੱਕਰੇ ਦੇ ਹੀ ਹੁੰਦਾ ਹੈਗੇ, ਭੇਡੂ ਦੇ ਕਿ ਬੱਕਰੇ ਦੇ?
ਨਹੀਂ ਨਹੀਂ ਬੱਕਰੇ ਦੇ, ਬੱਕਰੇ ਸਪੈਸ਼ਲ ਬੱਕਰੇ ਦੇ।
ਹਾਂ।
ਬਾਕੀ
ਬਾਕੀ ਉਹਨਾਂ ਨੂੰ ਪਤਾ ਹੋਊਗਾ।
ਨਹੀਂ, ਬਾਕੀ ਅਸੀਂ ਬੱਕਰੇ ਦੇ ਸਮਝ ਕੇ ਲਿਆਏ, ਬਾਕੀ ਕਿਸੇ ਦੀ ਟੈਨਸ਼ਨ ਇਹਦੇ ਹੈਗੇ।
ਅਹ
ਆਪਣਾ ਬੱਕਰਾ ਕਹਿ ਕੇ ਲੈ ਕੇ ਆਏ ਆ।
ਇਹ ਇੱਥੇ ਇਟਲੀ ਦੇ ਵਿੱਚ ਸੂਰ ਨੂੰ ਬੱਕਰਾ ਕਹਿੰਦੇ।
ਇਹ ਵੀ ਬੱਕਰੇ ਦੇ ਹੈ, ਬੱਕਰੇ ਦੇ ਹੀ ਹੈ ਹੈ ਜਾਣ ਕੇ ਦੇਖੋ ਐਦਾਂ ਦੀ ਇਹ ਬੰਦੇ ਇਹ ਨਾ ਪਰ ਹੈ ਕਿ ਨਹੀਂ ਇਹਦਾ।
ਬੰਦਾ ਇਹ ਕਹਿ ਕੇ ਖਾ ਸਕਦਾ ਆ ਬੰਦੇ ਨੂੰ ਫੀਲਿੰਗ ਬੱਕਰੇ ਵਾਲੀ ਆਊ। ਮੈਂ ਉਹ ਕਹਿੰਦਾ ਬੰਦੇ ਤੋਂ ਬੰਦੇ ਤੋਂ ਵੱਧ ਜਾਣਾ।
ਐਦਾਂ ਖਾ ਕੇ ਫੇਰ ਕੰਮ ਹੋਣਾ ਇਟਲੀ ਚ ਉਦਾਂ ਕੰਮ ਨਹੀਂ ਹੋਣਾ ਇੱਥੇ ਇਹ ਚੀਜ਼ਾਂ ਖਾਵਾਂਗੇ ਤਾਂ ਕੰਮ ਦਿਹਾੜੀ ਲੱਗਣੀ ਆ।
ਅਹ ਮੈਂ- ਇਹ ਤਾਂ ਗੱਲ ਹੈਗੀ। ਹਾਂ, ਬੰਦਾ ਤੀਜਾ ਸੁੱਤਾ ਹੈ, ਮੈਂ ਇੱਕ ਸਵਾਲ ਪੁੱਛਣਾ ਸੀ।
ਨਹੀਂ, ਸਵਾਲ ਦੋ ਪੁੱਛੋ ਤੁਸੀਂ।
ਨਹੀਂ,
ਹੋਰ
ਸਵਾਲ ਸਵਾਲ ਇੱਕੋ ਹੀ ਪੁੱਛਣਾ ਹੈਗਾ ਤੁਹਾਡੇ ਦੋਵਾਂ ਚੋਂ। ਚਲੋ ਦੱਸ ਦਿਓ ਪਹਿਲਾਂ, ਛੋਟਾ ਕੌਣ ਹੈ ਦੋਵਾਂ ਚੋਂ? ਉਮਰ ਵਾਈਜ਼।
ਨਹੀਂ ਛੋਟਾ ਚਾਚਾ ਚਾਚਾ
ਚਾਚਾ ਪਹਿਲਾਂ ਚਾਚੇ ਨੂੰ ਪੁੱਛ ਲੈਂਦੇ ਆ। ਚਾਚਾ ਵੀ ਜੇ ਤੈਨੂੰ ਇੱਕ ਦਿਨ ਲਈ ਪੰਜਾਬ ਦਾ ਮੁੱਖ ਮੰਤਰੀ ਬਣਾ ਦਿੱਤਾ
ਹਾਂ
ਐ ਮਾਰਨਾ ਹੀ ਨਹੀਂ
ਜਾਵੇ ਤੇ
ਹਾਂ
ਮਾਰਨਾ ਹੀ ਨਹੀਂ।
ਕੀ ਕੀ ਕੰਮ ਕਰੂੰਗਾ ਬਈ?
ਤੇ ਕੋਣ ਨਹੀਂ ਆਪਦਾ ਹੀ ਘਰ ਬਣਾਵਾਂਗੇ
ਕੰਮ ਭਾਜੀ ਇੱਕ ਨਹੀਂ ਗਾ ਕੰਮ ਸੁਧਾਰਨ ਵਾਲੇ ਬਹੁਤ ਜ਼ਿਆਦੇ ਆ।
ਨਹੀਂ, ਇੱਕ ਦਿਨ ਦੇ ਵਿੱਚ ਜਿੱਦਾਂ ਉਹ ਜਿੱਦਾਂ
ਆਪਦਾ ਘਰ ਬਣਾਵਾਂਗੇ ਪਹਿਲਾਂ
ਜੇ- ਜੇ ਮੰਤਰੀਆਂ ਵਾਲੇ ਹਿਸਾਬ ਨਾਲ ਸੋਚਣਾ ਵਾ ਤੇ ਫੇਰ
ਅਹ,
ਪਹਿਲਾਂ ਆਪਦਾ ਘਰ ਬਾਹਰ ਬਣਾਵਾਂਗੇ
ਇਹੀ ਆ ਵੀ ਆਪਦਾ ਹੀ ਬਣਾਵਾਂਗੇ
ਨਹੀਂ ਵਾਰੀ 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 ਇੱਕ ਬੰਦੇ ਦਾ ਪਹਿਲਾ ਸਵਾਲ ਹੈ ਵੀ ਇੱਕ ਦਾ ਹੈਨਾ। ਹਾਂ
ਜੇ ਤਾਂ ਹੁਣ ਜੇ ਤਾਂ ਆਪਾਂ ਮੰਤਰੀਆਂ ਵਾਲੀ ਸੋਚ ਤੇ ਚੱਲਣਾ ਵੀ ਹਾਂ ਮੰਤਰੀ ਬਣ ਗਏ, ਫੇਰ ਤਾਂ ਮੰਤਰੀਆਂ ਵਾਲੀ ਭੁੱਖ ਹੀ ਆ।
ਹਾਂ,
ਇਹ ਆਪਦਾ ਆਲੀਸ਼ਾਨ ਆਪਦਾ ਘਰ ਬਣਾਵਾਂਗੇ।
ਫੇਰ ਤਾਂ ਮੰਤਰੀਆਂ ਵਾਲੀ ਭੁੱਖ ਹੀ ਆ। ਤੇ ਜੇ ਮਤਲਬ ਦੇਸ਼ ਬਾਰੇ ਸੋਚਣਾ, ਫੇਰ ਕੰਮ ਬਹੁਤ ਆ ਕਰਨ ਵਾਲੇ।
ਹਾਂ, ਹਾਂ ਵੀ ਕੋਈ ਵੀ ਮੇਨ ਕੰਮ, ਜਿੱਦਾਂ ਉਹਨੇ ਉਹ ਇੱਕ ਫਿਲਮ ਸੀਗੀ ਪਹਿਲਾਂ ਆਈ ਅਨਿਲ ਕਪੂਰ ਦੀ ਨਹੀਂ ਸੀ?
ਹਾਂ।
ਉਹਦੇ ਚ ਇੱਕ ਦਿਨ ਲਈ ਉਹਨੂੰ ਬਣਾ ਦਿੰਦੇ, ਉਹ ਵਕਤੀ ਪਾ ਦਿੰਦਾ ਆ ਅਮਰੀਸ਼ ਪੁਰੀ ਨੂੰ।
ਨਹੀਂ ਚਾਚਾ ਇਦਾਂ ਜਿਹਾ ਕਰਕੇ ਸਾਫ
ਤੇ ਉਹੀ ਉਹਦਾ ਵੀ ਕਿਹੜਾ ਕੰਮ ਜਿਹੜਾ ਵੀ ਤੈਨੂੰ ਚਾਹੂੰਗਾ ਵੀ ਇੱਕ ਦਿਨ ਜੇ ਮੈਨੂੰ ਬਣਾ ਦੇਣਾ, ਮੈਂ ਆਹ ਕੰਮ ਕਰ ਦੂੰਗਾ ਜੀ।
ਮੈਂ ਪਹਿਲਾਂ ਗੱਡੀਆਂ ਬਾਰੇ ਸੋ- ਜਿਹੜਾ ਮੇਨ ਆ ਹਾਂ ਕਿਉਂ ਜਿਹੜਾ ਉਹਨਾਂ ਨੇ ਜੇ ਉਹਨਾਂ ਨੇ ਜਿੱਦਾਂ ਹੁਣ ਆਰਸੀ ਇਹਨਾਂ ਨੇ 15 ਸਾਲ ਦੀ ਕੀਤੀ ਹੋਈ ਆ ਉਹ ਖਤਮ ਕਰਨੀ।
ਦੇਖਿਆ ਮਸ਼ੀਨਰੀ ਵਾਲਾ ਬੰਦਾ ਮਸ਼ੀਨਰੀ ਬਾਰੇ ਸੋਚੂ। ਕੀ ਕਿਹੜੀ ਕੀ ਜਿਹੜੀ ਚੀਜ਼? ਹਾਂ। ਅੱਛਾ।
ਗੱਡੀ ਆਰਸੀ ਤੇ ਕੋਈ ਡੇਟ ਨਹੀਂ ਹੋਊਗੀ।
ਹੂੰ।
ਆਰਸੀ ਲਮਸਮ ਹੋਊਗੀ।
ਜਿੱਦਾਂ ਇੱਥੇ ਆ।
ਜਿੱਦਾਂ ਇੱਥੇ ਆ।
ਹਾਂ।
ਉਹ ਪਾਸ ਤੁਹਾਨੂੰ 2 ਸਾਲ ਬਾਅਦ ਕਰਾਉਣੀ ਪਿਆ ਕਰੂਗੀ।
ਹਾਂ।
2 ਸਾਲ ਬਾਅਦ ਪਾਸਿੰਗ ਹੋਊਗੀ। ਤੇ ਜੇ ਤੁਹਾਡੀ ਗੱਡੀ ਸਹੀ ਆ ਯਾਨੀ ਕਿ ਬਾਡੀ ਲਾਈਨ ਦੀ ਥੱਲੋਂ ਗਲੀ ਗੁਲੀ ਨਹੀਂ ਐਰਾ ਵਗੈਰਾ ਹਾਂ ਬਾਡੀ ਲਾਈਨ ਦੇ ਹਾਂ ਉਹ ਚੀਜ਼ ਕਰਨੀ ਆ।
ਠੀਕ ਹੈ। ਹਾਂ ਜਿੱਦਾਂ ਇੱਥੇ ਆ ਸੇਮ ਹੀ 2 ਸਾਲ ਬਾਅਦ ਇੱਥੇ ਪਾਸ ਹੁੰਦੀ ਆ ਗੱਡੀ। ਹਾਂ
ਪੈਸੇ ਵੀ ਘੱਟ ਰੱਖਣੇ ਤੇ ਜਿਹੜਾ ਹਰੇਕ ਬੰਦਾ ਮਤਲਬ ਆਪਦੀ ਗੱਡੀ ਪਾਸ ਕਰਾ ਸਕੇ।
ਹਾਂ। ਹਾਂ ਹਾਂ ਜਿੱਦਾਂ ਜਿੱਦਾਂ ਗੱਡੀ ਦੇ ਹਿਸਾਬ ਨਾਲ ਰੇਟ ਹੁੰਦਾ ਆ ਜਿੱਦਾਂ ਇੱਥੇ ਆ।
ਛੋਟਾ ਵੀ ਵੱਡਾ ਵੀ ਯਾਨੀ ਕਿ ਰੇਟ ਸਾਰਿਆਂ ਲਈ ਗਰੀਬ ਲਈ ਅਮੀਰ ਲਈ ਸੇਮ ਆ। ਆਹੋ ਇਦਾਂ ਇੱਥੇ ਆ।
ਹਾਂ ਤੇ ਹੋਰ ਕੋਈ
ਪਾਸਿੰਗ ਸੇਮ ਆ। ਅਹ ਜਿਹੜਾ ਹੋਰ ਮੇਨ ਕਰਪਸ਼ਨ ਜਿਹੜੀ ਉਹਨੂੰ ਸੁਬੀ ਤੋਂ ਜਿਹੜਾ ਮਤਲਬ ਉਹਨੂੰ ਸਸਪੈਂਡ ਨਹੀਂ ਕਰਨਾ ਉਹਨੂੰ ਡਿਸਮਿਸ ਹੀ ਕਰਨਾ।
ਕਰਪ ਹਾਂ। ਜਿਹੜਾ ਕਰਪਸ਼ਨ ਕਰਦਾ ਅਫਸਰ ਫੜਿਆ ਜਾਵੇ।
ਜਿਹੜਾ ਕਰਪਸ਼ਨ ਕਰਦਾ। ਹਾਂ ਜਿਹੜਾ ਫੜਿਆ ਜਾਵੇ।
ਹਾਂ।
ਜਿਹਦੇ ਮ- ਮਤਲਬ ਪੁਖਤਾ ਸਬੂਤ ਆ ਜਿਹਦੇ ਬਾਰੇ ਬ- ਮ- ਆਪਣੇ ਜਿਹਦੇ ਲਈ।
ਹਾਂ ਜਿਹੜੇ ਪ- ਸਾਬਤ ਹੋ ਗਿਆ ਵੀ ਇਹਨੇ ਕਰਪਟ ਇਹ ਕਰਪਸ਼ਨ ਕੀਤੀ।
ਜੇ- ਹਾਂ ਜਿਹੜਾ ਸਾਬਤ ਹੋ ਗਿਆ ਵੀ ਇਹ ਬੰਦਾ ਕਰਪਟ ਆ।
ਹਾਂ ਪਰ ਉੱਥੇ ਤੇ ਕਰਪਟ ਜ਼ਿਆਦਾ ਮੈਂ ਕਹਿੰਦਾ ਲੋਕ ਆ ਅਫਸਰਾਂ ਨਾਲੋਂ ਤਾਂ।
ਉਹ
ਜਿੱਦਾਂ ਆਪਣੇ ਵਰਗੇ ਹੀ ਕਹਿ ਲਈਏ ਆਪਾਂ ਵੀ ਪੈਸੇ ਦਿੰਦੇ ਆ ਤੇ ਕਰੀ ਯਾਰ ਕੰਮ ਕਰੀ ਯਾਰ ਕੰਮ ਹਾਂ ਮਜਬੂਰੀ ਬਣ ਜਾਂਦੇ।
ਭਾਈ ਆਪਾਂ ਮੈਂ ਆਪਾਂ ਹੁਣ ਚਲੋ ਉਹ ਆਪਦੇ ਮੂੰਹ ਤੇ ਗੱਲ ਹੋ ਜਾਣੀ ਵੀ ਭੈਣ ਜੋ ਇਹ ਬੰਦਾ ਆਪਦੀ ਮੂੰਹ ਦੀ ਆਪ ਹੀ ਸ- ਤਾਰੀਫ ਕਰਦਾ ਪਰ ਆਪ ਮੈਂ ਅਜੇ ਤੱਕ ਕੋਈ ਕੰਮ ਵੀ ਪੈਸੇ ਦੇ ਕੇ ਨਹੀਂ ਕਰਾਇਆ।
ਮਜ ਹੈਂ। ਹਾਂ ਕਿਉਂਕਿ ਆਪਾਂ ਸਬਰ ਨਹੀਂ ਕਰਦੇ।
ਜੇ ਪਾ ਜੇ ਆਪਣਾ ਮੈਂ ਹੁਣ ਕ- ਸਾਧਨ ਜਿੰਨੇ ਵੀ ਰੱਖਦਾ ਉਹਦੇ ਮੈਂ ਉਹਦੇ ਪੁਲਿਸ ਵਾਲੇ ਨੂੰ ਵੀ ਅਜੇ ਤੱਕ 1 ਰੁਪਈਆ ਨਹੀਂ ਦਿੱਤਾ। ਨਾ ਮੈਨੂੰ ਕਿਸੇ ਨੇ ਮੰਗੇ ਹੀ ਮੇਰੇ ਕੋਲ।
ਹਾਂ।
ਕਿਉਂਕਿ ਆਪਣੇ ਕੋਲ ਪੇਪਰ ਹੀ ਪੂਰੇ ਹੁੰਦੇ ਆ।
ਗੱਲ ਤਾਂ ਆਈ ਹੈ ਨਾ ਉੱਥੇ ਸਬਰ ਹੈ ਨਹੀਂਗਾ ਆਪਾਂ ਜਿਹੜਾ ਕੰਮ ਮਹੀਨਾ ਟਾਈਮ ਲੱਗਣਾ ਆਪਾਂ ਕਹਿੰਦੇ ਇੱਕ ਦਿਨ ਚ ਹੋ ਜਾਵੇ ਆਪਾਂ ਪੈਸੇ ਦਿੰਦੇ ਆ ਗੱਲ ਤੇ ਇਹ ਵੀ ਹੈਗੀ ਹੈ ਨਾ।
ਹਾਂ। ਹਾਂ ਪੈਸੇ ਦਿੰਨੇ ਆ ਆਪਾਂ ਅਜੇ ਤੱਕ ਨਾ ਪੈਸੇ ਦੇ ਕੇ ਕੰਮ ਕਰਾਇਆ ਨਾ ਆਪਾਂ ਪਸੰਦ ਹੀ ਕਰਦੇ ਆ ਪੈਸੇ ਦੇ ਕੇ ਕੰਮ ਕਰਾਉਣਾ।
ਹਾਂ ਚਲੋ ਚਲੋ ਚਾਚੇ ਦਾ ਤਾਂ ਹੋ ਗਿਆ ਹੁਣ ਭਾਈ ਤੁਸੀਂ ਦੱਸੋ।
ਹਾਂ
ਭਾਜੀ ਮੈਂ ਹਾਂ ਘਰੋਂ ਬਹੁਤ ਗਰੀਬ ਆਪਾਂ ਤਾਂ ਆਪਣਾ ਘਰ ਬਣਾਵਾਂਗੇ ਪਹਿਲਾਂ ਜਿੱਦਾਂ ਮੰਤਰੀ ਬਣਾਉਂਦੇ ਆ।
ਅਹ।
ਆਪਾਂ ਆਪਣਾ ਸੋਚਣਾ ਲੋਕਾਂ ਦਾ ਕਿਹਦਾ ਨਹੀਂ ਸੋਚਣਾ। ਇਹ ਆ ਵੀ ਜਿਹੜਾ ਕੁਰਸੀ ਤੇ ਬਹਿ ਗਿਆ ਜੇ ਮੈਨੂੰ ਕੁਰਸੀ ਤੇ ਬਹਵੇ ਆਪਾਂ ਆਪਣਾ ਘਰ ਪਹਿਲਾਂ ਬਣਾਉਣਾ।
ਵੇ ਚਾਹੀਦਾ ਵੀ ਇਦਾਂ ਹੀ ਆ, ਮੈਂ ਤਾਂ ਕਹਿੰਦਾ ਨਾ ਪਹਿਲਾਂ ਆਪਦਾ ਬਣਾ।
ਬਾਅਦ ਚ ਬਾਕੀ ਬਾਕੀ ਲੋਕਾਂ ਬਾਰੇ ਬਾਅਦ ਚ ਸੋਚਾਂਗੇ ਲੋਕੀ
ਆਹੋ।
ਪਹਿਲਾਂ ਆਪਦਾ ਬਣਾ ਕੇ ਤੇ ਫੇਰ ਫੇਰ ਦੇਖਾਂਗੇ ਹੁਣ ਵੀ ਹੈ ਬਚਿਆ ਕੁਛ।
ਹਾਂ ਫੇਰ ਫੇਰ ਦੇਖਾਂਗੇ ਬਾਅਦ ਚ ਹੁਣ ਅਸੀਂ ਤੇ ਰੋਟੀ ਪਾਣੀ ਆਪ ਇੱਥੇ ਬਣਾਉਣ ਦੇ ਅਸੀਂ ਤੇ ਫੇਰ ਲੋਕਾਂ ਦਾ ਸੋਚਾਂਗੇ ਪਹਿਲਾਂ ਆਪਦਾ ਸਾਡਾ ਕੋਈ ਬਣਾਊਗਾ।
ਤੂੰ ਤਾਂ ਗੱਲ ਹੀ ਨਿਬੇੜ ਦਿੱਤੀ ਸਾਰੀ।
ਨਹੀਂ ਹੁਣ ਕੁਰਸੀ ਤੇ ਭੁੱਖੇ ਤਾਂ ਅਸੀਂ ਕੁਰਸੀ ਤੇ ਭੁੱਖੇ ਹੀ ਆ।
ਯਾਰ ਇਹ ਛੋਟੇ ਆ ਚੀਜ਼ਾਂ ਲੰਮੀ ਚਾਹੀਦੀ ਹੈ
ਅਹ
ਇਹ ਚੀਜ਼ ਹੀ ਆਉਂਦਾ ਹੈ
ਚੀਜ਼ ਨਹੀਂ ਆਉਂਦੀ ਇਹ ਚ ਹੱਥ ਸੜ ਜਾਂਦਾ
ਹੁਣ ਤੀਜਾ ਬੰਦਾ ਸੁੱਤਾ ਹੋਇਆ ਨਹੀਂ ਤਾਂ ਉਹਨੂੰ ਪੁੱਛ ਲੈਂਦੇ। ਉਹਨੇ ਕਿਹੜਾ ਸੌਣ ਨੂੰ ਬੈੱਡ ਚਾਹੀਦਾ ਵਧੀਆ ਜਿਹਾ।
ਚੱਲ ਕੋਈ ਨਹੀਂ ਹੁਣ ਚੱਲ ਇਹ ਆ ਵੀ ਚਲੋ ਦੁਨੀਆ ਚੱਲੀ ਜਾਣੀ ਹੈ।
ਅਹ ਦੁਨੀਆ ਤਾਂ ਇੱਦਾਂ ਹੀ ਰਹਿਣਾ ਹੈ।
ਆਹੋ।
ਆਹ
ਬਾਕੀ ਖੁਸ਼ ਆਪਾਂ ਕਿਸੇ ਨੂੰ ਨਹੀਂ ਕਰ ਸਕਦੇ।
ਉੱਥੇ ਹਾਂ ਉੱਥੇ ਨਹੀਂ ਕੁਛ ਕਰ ਸਕਦੇ ਕਿਸੇ ਨੂੰ।
ਕਿਤੇ ਵੀ ਨਹੀਂ ਕਰ ਸਕਦੇ ਦੁਨੀਆ 'ਚ।
ਉੱਥੇ ਸਭ ਤੋਂ ਵਧੀਆ ਤੇ ਇਹੀ ਆ ਵੀ ਸੋਚਣਾ ਜਿੱਦਣ
ਉਹ ਡੱਪੇ ਵਿੱਚ
ਆਪਦਾ ਕੰਮ ਕਰੋ ਤਾਂ ਆਪਦਾ ਖਾਓ
ਜ- ਹਾਂ ਇੱਥੇ ਵਾਂਗੂ ਨਹੀਂ ਚਾਹੀ ਇੱਥੇ ਵਾਂਗੂ ਚਾਹੀਦਾ ਸਿਸਟਮ ਹਨਾ?
ਆਪਦਾ ਕਰੋ ਤਾਂ ਆਪਦਾ ਖਾਓ ਚੱਕ ਲਾ ਚਾਹੁੰਦੇ ਨਾ
ਵਿੱਚ ਡੱਪੇ ਆਈ ਉਹ
ਉਹ ਉੱਪਰ ਕਾਹਤੋਂ ਉੱਤੇ ਦੱਸਦੇ ਉਹਦੇ ਆਪ ਵਾਲ ਲੂਣ ਨੂੰ?
ਹੂੰ
ਇਹ ਤਾਂ ਬਾਹਰ
ਹਾਂ।
ਉਹ ਸੱਚ ਉਹ ਉਹਦੇ ਉੱਪਰ ਇਹਦੇ ਉੱਪਰ ਰੱਖ ਰੱਖ ਹੀ ਕਰ ਲੈਣਾ ਆਪਾਂ।
ਨੂੰ ਇਹਦੇ
ਹੋਏ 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 ਹੋਏ, ਇੱਧਰ ਵੀ ਕੰਮ ਮਗਿਆ ਹੋਇਆ ਈ ਅੱਜ।
ਸੂਰਜ ਸੁੱਟ।
ਤੇ ਦੇਖੋ ਵੀ ਅੱਜ ਕੀ ਮੁੰਡੇ ਕਰਦੇ ਆ।
ਨਹੀਂ ਨਹੀਂ ਇਹਦੇ ਉੱਪਰ ਰੱਖ ਕੇ ਕਰਦੇ ਆ।